ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ baba deep singh ji, ਧੰਨ ਧੰਨ baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹਨ, ਤੁਹਾਨੂੰ ਕਿਵੇਂ ਦੁੱਖਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਕੀ ਤੁਸੀਂ ਪਰਮਾਤਮਾ ਜੀ ਵੱਲੋਂ ਲਈ ਜਾਣ ਵਾਲੀ ਪ੍ਰੀਖਿਆ ਵਿੱਚੋਂ ਪਾਸ ਹੋ ਜਾਓਗੇ ਜਾਂ ਉਹ ਤੁਹਾਨੂੰ ਪਰਖ ਰਹੇ ਹਨ? ਇਸ ਬਾਰੇ ਜਾਣਨ ਦੇ ਲਈ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ ਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ baba deep singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ, ਤਾਂ ਜੋ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਉਹਨਾਂ ਮਨੁੱਖਾਂ ਦੇ ਬਾਰੇ ਜਿਹੜੇ ਆਖਦੇ ਹਨ ਕਿ ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਕਿਉਂ ਨਹੀਂ ਸਾਡੀ ਅਰਦਾਸ ਨੂੰ ਪ੍ਰਵਾਨ ਕਰਦੇ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਹਮੇਸ਼ਾ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਪਰਮਾਤਮਾ ਸਾਡੇ ਕੋਈ ਗੁਲਾਮ ਨਹੀਂ ਹਨ ਅਤੇ ਨਾ ਹੀ ਸਾਡੇ ਕੋਈ ਨੌਕਰ ਹਨ ਕਿ ਉਹ ਸਾਡੀਆਂ ਸਾਰੀਆਂ ਹੀ ਕਹੀਆਂ ਹੋਈਆਂ ਗੱਲਾਂ ਨੂੰ ਉਸੇ ਵੇਲੇ ਹੀ ਪੂਰਾ ਕਰ ਦੇਣ। ਇਹ ਗੱਲਾਂ ਉਹਨਾਂ ਦੇ ਲਈ ਆਖੀਆਂ ਜਾਂਦੀਆਂ ਹਨ ਜੋ ਮਾਲਕ ਪ੍ਰਭੂ ਜੀ ਨੂੰ ਇੱਕ ਚੀਜ਼ ਸਮਝ ਕੇ ਬੈਠੇ ਹਨ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਇੰਨੇ ਦਿਨ ਗੁਰੂ ਘਰ ਆਏ ਹਾਂ ਤੇ ਸਾਨੂੰ ਪਰਮਾਤਮਾ ਜੀ ਉਸ ਚੀਜ਼ ਦਾ ਉਸੇ ਵੇਲੇ ਹੀ ਫਲ ਦੇ ਦੇਣ। ਸੰਗਤ ਜੀ, ਇਸ ਤਰ੍ਹਾਂ ਵੀ ਬਿਲਕੁਲ ਨਹੀਂ ਹੁੰਦਾ। ਦੂਜੀ ਗੱਲ ਉਹਨਾਂ ਭਗਤਾਂ ਦੇ ਲਈ ਆਖੀ ਜਾਂਦੀ ਹੈ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਉੱਪਰ ਪੂਰਾ ਭਰੋਸਾ ਹੁੰਦਾ ਹੈ ਅਤੇ ਜੋ ਉਹਨਾਂ ਦੇ ਅੱਗੇ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੇ ਕਿ ਪਰਮਾਤਮਾ ਜੀ ਤੁਸੀਂ ਸਾਨੂੰ ਆਹ ਨਹੀਂ ਦਿੱਤਾ ਜਾਂ ਉਹ ਨਹੀਂ ਦਿੱਤਾ। ਸੰਗਤ ਜੀ, ਕਈ ਵਾਰ ਕੀ ਦੇਖਦੇ ਹਾਂ ਕਿ ਇਸ ਦੁਨੀਆ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੀ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਮਿਲਦੀ ਹੀ ਨਹੀਂ, ਇਸ ਕਰਕੇ ਅਸੀਂ ਦੁਖੀ ਹੋ ਜਾਂਦੇ ਹਾਂ ਤੇ ਸਾਰਾ ਹੀ ਦੁੱਖ ਪਰਮਾਤਮਾ ਜੀ ਦੇ ਮੱਥੇ ਮੜ੍ਹ ਦਿੰਦੇ ਹਾਂ ਕਿ ਇਹ ਸਾਰੇ ਹੀ ਦੁੱਖ ਪਰਮਾਤਮਾ ਜੀ ਤੁਹਾਡੇ ਹੀ ਵੱਲੋਂ ਦਿੱਤੇ ਹੋਏ ਹਨ। ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ਾਂ ਸਾਨੂੰ ਮਿਲਣ, ਇਸੇ ਲਈ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਤੇ ਵੱਖਰੇ ਵੱਖਰੇ ਦੇਹਧਾਰੀ ਬਾਬਿਆਂ ਕੋਲ ਵੀ ਜਾਂਦੇ ਹਾਂ, ਉਹਨਾਂ ਅੱਗੇ ਜਾ ਕੇ ਆਪਣਾ ਸ਼ੀਸ਼ ਝੁਕਾ ਦਿੰਦੇ ਹਾਂ।
ਇਹ ਕਰਨ ਤੋਂ ਬਾਅਦ ਵੀ ਸਾਡੀ ਮਨ ਦੀ ਕੋਈ ਚੀਜ਼ ਸਾਨੂੰ ਨਹੀਂ ਮਿਲਦੀ, ਤਾਂ ਕਦੇ-ਕਦੇ ਸਾਡੀ ਪਸੰਦ ਦੀ ਵਸਤੂ ਸਾਡੇ ਤੋਂ ਦੂਰ ਤੱਕ ਹੋ ਜਾਂਦੀ ਹੈ। ਇਹ ਸਭ ਕੁਝ ਕਿਉਂ ਹੁੰਦਾ ਹੈ? ਸੰਗਤ ਜੀ, ਇਸ ਨੂੰ ਸਮਝਾਉਣ ਲਈ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੇ ਹਾਂ ਕਿ ਜਿਸ ਨੇ ਵੀ ਸਾਡੀ ਜ਼ਿੰਦਗੀ ਬਦਲ ਦਿੱਤੀ ਹੈ। ਇੱਕ ਛੋਟਾ ਜਿਹਾ ਬੱਚਾ ਜਿਸ ਨੇ ਆਪਣੇ ਘਰ ਵਿੱਚੋਂ ਹੀ ਆਪਣੇ ਹੱਥ ਵਿੱਚ ਛੋਟਾ ਜਿਹਾ ਚਾਕੂ ਫੜ ਲਿਆ ਤੇ ਉਹ ਚਾਕੂ ਦੇ ਨਾਲ ਖੇਡ ਵੀ ਰਿਹਾ ਹੈ। ਉਹ ਉਸ ਚਾਕੂ ਨਾਲ ਖੇਡ ਕੇ ਬਹੁਤ ਖੁਸ਼ ਹੋ ਰਿਹਾ ਹੈ, ਕਿਉਂਕਿ ਉਸ ਨੂੰ ਤਾਂ ਉਹ ਖਿਡੌਣਾ ਹੀ ਲੱਗ ਰਿਹਾ ਹੈ। ਪਰ ਨਾਲ ਹੀ ਬੈਠੀ ਉਸ ਦੀ ਮਾਂ ਜਦ ਉਸ ਦੇ ਹੱਥ ਵਿੱਚ ਚਾਕੂ ਫੜਿਆ ਦੇਖਦੀ ਹੈ ਤਾਂ ਉਹ ਬਹੁਤ ਜ਼ਿਆਦਾ ਡਰ ਜਾਂਦੀ ਹੈ ਤੇ ਆਪਣੇ ਬੱਚੇ ਦੇ ਹੱਥੋਂ ਚਾਕੂ ਖੋਹ ਲੈਂਦੀ ਹੈ। ਹੁਣ ਸੰਗਤ ਜੀ, ਬੱਚਾ ਤਾਂ ਇਹੀ ਸੋਚੇਗਾ ਨਾ ਕਿ ਮੇਰੀ ਮਾਂ ਨੇ ਮੇਰੇ ਕੋਲੋਂ ਮੇਰਾ ਖਿਡੌਣਾ ਖੋਹ ਲਿਆ ਹੈ, ਕਿਉਂਕਿ ਬੱਚੇ ਨੂੰ ਇੰਨੀ ਸਮਝ ਨਹੀਂ ਹੈ ਕਿ ਉਹ ਖਿਡੌਣਾ ਨਹੀਂ ਸੀ ਜਿਸ ਨੂੰ ਮੈਂ ਲੈ ਕੇ ਬਹੁਤ ਖੁਸ਼ ਸੀ। ਪਰ ਸਿਰਫ ਮਾਂ ਹੀ ਜਾਣਦੀ ਹੈ ਕਿ ਜੇਕਰ ਬੱਚੇ ਦੇ ਹੱਥ ਵਿੱਚ ਚਾਕੂ ਹੈ ਤਾਂ ਬੱਚੇ ਦੇ ਚਾਕੂ ਨਾਲ ਸੱਟ ਲੱਗ ਸਕਦੀ ਹੈ, ਬੱਚਾ ਆਪਣਾ ਕੋਈ ਨੁਕਸਾਨ ਕਰ ਸਕਦਾ ਹੈ। ਸੰਗਤ ਜੀ, ਇਸੇ ਹੀ ਤਰ੍ਹਾਂ ਪ੍ਰਭੂ ਪਰਮਾਤਮਾ ਨੇ ਤੁਹਾਡੇ ਤੋਂ ਕੋਈ ਚੀਜ਼ ਦੂਰ ਕੀਤੀ ਹੈ ਤਾਂ ਉਸ ਚੀਜ਼ ਉਸ ਚਾਕੂ ਦੀ ਤਰ੍ਹਾਂ ਹੀ ਹੋਵੇਗੀ ਅਤੇ ਉਸ ਤੋਂ ਤੁਹਾਨੂੰ ਨੁਕਸਾਨ ਹੀ ਹੋਣਾ ਹੋਵੇਗਾ। ਤੇ ਪਰਮਾਤਮਾ ਤਾਂ ਸਾਡੀ ਮਾਂ ਵਰਗੇ ਹਨ। ਮਾਲਕ ਪ੍ਰਭੂ ਜੀ ਆਪਣੀ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੇ ਨੇ। ਦੂਜੀ ਗੱਲ ਇਹ ਮੰਨ ਲਓ ਕਿ ਜਦੋਂ ਅਸੀਂ ਪਰਮਾਤਮਾ ਕੋਲੋਂ ਇੱਕ ਗੱਡੀ ਮੰਗ ਲਈ ਤੇ ਜਿਸ ਲਈ ਤੁਸੀਂ ਬਹੁਤ ਮਿਹਨਤ ਵੀ ਕੀਤੀ ਹੁੰਦੀ ਹੈ, ਪਰ ਫਿਰ ਵੀ ਉਹ ਗੱਡੀ ਤੁਹਾਨੂੰ ਨਹੀਂ ਮਿਲਦੀ, ਫਿਰ ਉੱਥੇ ਤੁਸੀਂ ਪਰਮਾਤਮਾ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਹੋ ਕਿ ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ, ਇੰਨੇ ਦਿਨ ਗੁਰੂ ਘਰ ਆਏ, ਇੰਨਾ ਅਸੀਂ ਆਹ ਕੀਤਾ, ਪਰ ਫਿਰ ਵੀ ਸਾਡੀ ਕਿ ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ, ਇੰਨੇ ਦਿਨ ਗੁਰੂ ਘਰ ਆਏ, ਇੰਨਾ ਅਸੀਂ ਆਹ ਕੀਤਾ, ਪਰ ਫਿਰ ਵੀ ਤੁਸੀਂ ਸਾਡੀ ਗੱਡੀ ਵਾਲੀ ਅਰਦਾਸ ਪੂਰੀ ਨਹੀਂ ਕੀਤੀ। ਹੁਣ ਇੱਥੇ ਜਰਾ ਸੋਚ ਵਿਚਾਰ ਕਰ ਲੈਣਾ ਜੀ ਕਿ ਜੇਕਰ ਇੰਨੀ ਭਗਤੀ ਕਰਨ ਤੇ ਗੱਡੀ ਜਾਂ ਕੋਈ ਹੋਰ ਵਸਤੂ ਨਹੀਂ ਮਿਲੀ ਤਾਂ ਇਸ ਦਾ ਇਹ ਮਤਲਬ ਹੋ ਸਕਦਾ ਹੈ ਕਿ ਉਸ ਵਸਤੂ ਤੋਂ ਤੁਹਾਨੂੰ ਕੋਈ ਨੁਕਸਾਨ ਜਾਂ ਕੋਈ ਘਟਨਾ ਤੁਹਾਡੇ ਨਾਲ ਵਾਪਰ ਸਕਦੀ ਸੀ। ਇਸ ਕਰਕੇ ਕਈ ਵਾਰ ਸਾਡੀ ਅਰਦਾਸ ਪ੍ਰਭੂ ਜੀ ਪੂਰੀ ਨਹੀਂ ਕਰਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤਾਂ ਦਾ ਕਦੇ ਵੀ ਮਾੜਾ ਨਹੀਂ ਸੋਚਦੇ। ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਪਤਾ ਹੁੰਦਾ ਹੈ ਕਿ ਅੱਗੇ ਜਾ ਕੇ ਉਹ ਵਸਤੂ ਤੁਹਾਡਾ ਫਾਇਦਾ ਕਰੇਗੀ ਜਾਂ ਨੁਕਸਾਨ ਕਰੇਗੀ। ਸੰਗਤ ਜੀ, ਇਸੇ ਲਈ ਜੇਕਰ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ, ਤੇ ਨਾ ਪੂਰੀ ਹੋਵੇ ਤਾਂ ਮਾਲਕ ਪ੍ਰਭੂ ਜੀ ਜਿਵੇਂ ਮਰਜ਼ੀ ਸਮਝ ਲੈਣੀ। ਉਹਨਾਂ ਦੀ ਇਹ ਭਾਵਨਾ ਜੇਕਰ ਤੁਹਾਡੇ ਅੰਦਰ ਪੈਦਾ ਹੋ ਜਾਂਦੀ ਹੈ ਤਾਂ ਸਮਝ ਲੈਣਾ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਤੇ ਤੁਹਾਡੀ ਪ੍ਰੀਖਿਆ ਲੈ ਰਹੇ ਹਨ। ਤੁਸੀਂ ਕਦੇ ਵੀ ਦੁਖੀ ਨਹੀਂ ਰਹੋ ਰਹਿ ਸਕੋਗੇ। ਜੇਕਰ ਤੁਸੀਂ ਗੱਲ ਜੇਕਰ ਤੁਸੀਂ ਇਹ ਗੱਲ ਨੂੰ ਆਪਣੇ ਮਨ ਵਿੱਚ ਧਾਰ ਲਓ ਕਿ ਜੇਕਰ ਪਰਮਾਤਮਾ ਨੂੰ ਸਹੀ ਲੱਗੇ ਤਾਂ ਸਾਨੂੰ ਇਹ ਚੀਜ਼ ਦੇ ਦੇਣਗੇ, ਜੇਕਰ ਉਹਨਾਂ ਨੂੰ ਮਨਜ਼ੂਰ ਨਹੀਂ ਤਾਂ ਹੀ ਉਹਨਾਂ ਨੇ ਸਾਨੂੰ ਇਹ ਚੀਜ਼ ਨਹੀਂ ਦਿੱਤੀ ਹੋਵੇਗੀ। ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਅੱਗੇ ਕਦੇ ਵੀ ਕੋਈ ਸ਼ਿਕਾਇਤ ਨਾ ਕਰਿਆ ਕਰੋ। ਜੇਕਰ ਤੁਸੀਂ ਹਮੇਸ਼ਾ ਲਈ ਖੁਸ਼ ਰਹਿਣਾ ਚਾਹੁੰਦੇ ਹੋ ਅਤੇ ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਦੇ ਨਾਲ ਜੋੜ ਲੈਂਦੇ ਹੋ ਅਤੇ ਉਸ ਨੂੰ ਆਖੋ, ਹੇ ਵਾਹਿਗੁਰੂ, ਜਿਸ ਵਿੱਚ ਤੁਹਾਡੀ ਖੁਸ਼ੀ ਹੈ ਉਸ ਵਿੱਚ ਹੀ ਸਾਡੀ ਖੁਸ਼ੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੀਵਨ ਵਿੱਚ ਤੁਹਾਡੇ ਸੁੱਖ ਹੀ ਸੁੱਖ ਹੋਵੇਗਾ। ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਅਤੇ ਆਤਮਾ ਦੇ ਰਸਤੇ ਵਿੱਚ ਤੁਸੀਂ ਅੱਗੇ ਵਧਦੇ ਹੋ ਤਾਂ ਇਸ ਨਾਲ ਉਸ ਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਵੀ ਲੰਘਣਾ ਪੈਂਦਾ ਹੈ। ਜਿਵੇਂ ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਵਿਸ਼ੇ ਤੇ ਸਿੱਖਿਆ ਤੇ ਗਿਆਨ ਪ੍ਰਾਪਤ ਕਰਦੇ ਹੋ ਤਾਂ ਸਿੱਖਿਆ ਲੈਣ ਤੋਂ ਬਾਅਦ ਉਸ ਦਾ ਇਮਤਿਹਾਨ ਦੇਣਾ ਹੀ ਪੈਂਦਾ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕੁ ਕਾਬਲ ਹੋ ਚੁੱਕੇ ਹਾਂ। ਉਸੇ ਹੀ ਤਰ੍ਹਾਂ ਸਾਡੇ ਪਰਮਾਤਮਾ ਜੀ ਸਾਨੂੰ ਜੋ ਕੁਝ ਵੀ ਸਿਖਾਉਂਦੇ ਨੇ, ਉਹ ਉਸ ਦਾ ਇਮਤਿਹਾਨ ਵੀ ਆਪਣੇ ਤਰੀਕੇ ਦੇ ਨਾਲ ਹੀ ਲੈਂਦੇ ਨੇ। ਆਮ ਤੌਰ ਤੇ ਇਸ ਦੇ ਬਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਅਤੇ ਨਾ ਹੀ ਕਿਸੇ ਦੇ ਦਿਮਾਗ ਵਿੱਚ ਇਸ ਤਰ੍ਹਾਂ ਦਾ ਖਿਆਲ ਵੀ ਆਉਂਦਾ ਹੈ। ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਸਾਡਾ ਪੂਰਾ ਧਿਆਨ ਰੱਖਦੇ ਨੇ। ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਵੱਲੋਂ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ ਅਤੇ ਅਸਲ ਵਿੱਚ ਇਹ ਤੁਹਾਡੇ ਮਨ ਤੋਂ ਸ਼ੁਰੂ ਹੋ ਜਾਂਦਾ ਤੇ ਮਨ ਤੇ ਹੀ ਖਤਮ ਹੋ ਜਾਵੇਗਾ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਹੈ ਜਾਂ ਤੁਸੀਂ ਉਸ ਵਿੱਚ ਐਕਸਪਰਟ ਹੋ ਗਏ ਹੋ, ਤਾਂ ਉਸੇ ਵੇਲੇ ਹੀ ਉਸ ਭਗਤ ਦਾ, ਉਸ ਅਭਿਆਸੀ ਦੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਨਿਸ਼ਾਨੀਆਂ ਦੇ ਬਾਰੇ ਜਿਨ੍ਹਾਂ ਤੋਂ ਤੁਸੀਂ ਜਾਣ ਸਕੋ ਕਿ ਤੁਹਾਡੀ ਪ੍ਰੀਖਿਆ ਪਰਮਾਤਮਾ ਜੀ ਲੈ ਰਹੇ ਹਨ ਜਾਂ ਉਹ ਪ੍ਰੀਖਿਆ ਹੁਣ ਤੁਹਾਡੀ ਸ਼ੁਰੂ ਹੋ ਗਈ ਹੈ ਜਾਂ ਨਹੀਂ। ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਆਲਸ ਦਾ ਆਉਣਾ। ਮਤਲਬ ਕਿ ਜੋ ਵੀ ਮਨੁੱਖ ਜਪ ਤਪ ਤੁਸੀਂ ਕਰਨਾ ਸ਼ੁਰੂ ਕਰ ਦਿੰਦੇ ਹੋ, ਗੁਰੂ ਦੇ ਮਾਰਗ ਤੇ ਚੱਲਣਾ ਸ਼ੁਰੂ ਕਰਦੇ ਹੋ, ਤਾਂ ਉਸ ਵਿੱਚ ਆਪ ਜੀ ਆਲਸ ਆਉਣਾ ਸ਼ੁਰੂ ਹੋ ਜਾਵੇਗਾ। ਸ਼ੁਰੂਆਤ ਵਿੱਚ ਸਭ ਮਨੁੱਖਾਂ ਨੂੰ ਇੰਨਾ ਜਪ ਤਪ ਕਰਦਿਆਂ ਅਤੇ ਅਧਿਆਤਮਕ ਦੇ ਰਾਹ ਤੇ ਚੱਲਦਿਆਂ ਬਹੁਤ ਹੀ ਵਧੀਆ ਲੱਗਦਾ ਹੈ ਅਤੇ ਬਹੁਤ ਹੀ ਮਨ ਜੁੜਦਾ ਹੈ, ਪਰ ਜ਼ਿਆਦਾ ਸੇਵਾ ਅਤੇ ਸਿਮਰਨ ਕਰਨ ਦੀ ਇੱਛਾ ਵੀ ਵੱਧ ਜਾਂਦੀ ਹੈ।
ਪਰ ਥੋੜ੍ਹੇ ਸਮੇਂ ਬਾਅਦ ਵਿੱਚ ਇਹ ਸਭ ਕੁਝ ਨਿਰਾਸ਼ਾ ਦੇ ਰੂਪ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਉਸੇ ਵੇਲੇ ਸਾਡੇ ਮਨ ਉੱਪਰ ਸਾਡਾ ਮਨ ਹਾਵੀ ਹੋ ਜਾਂਦਾ ਹੈ, ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋਚਣ ਲੱਗ ਜਾਂਦਾ ਹੈ ਸਾਡਾ ਮਨ ਕਿ ਇੰਨੇ ਸਮੇਂ ਤੋਂ ਜਪ ਤਪ ਸੇਵਾ ਸਿਮਰਨ ਕਰਦੇ ਹਾਂ, ਜੇ ਫਿਰ ਦੋ ਤਿੰਨ ਦਿਨ ਛੱਡ ਵੀ ਦਈਏ ਤਾਂ ਕੀ ਹੋ ਜਾਵੇਗਾ, ਕੀ ਫਰਕ ਪੈ ਜਾਵੇਗਾ, ਅਤੇ ਅਸੀਂ ਸਭ ਕੁਝ ਛੱਡ ਕੇ ਬੈਠ ਜਾਂਦੇ ਹਾਂ। ਸੰਗਤ ਜੀ, ਪਰਮਾਤਮਾ ਵੱਲੋਂ ਇਹ ਪ੍ਰੀਖਿਆ ਹੁੰਦੀ ਹੈ, ਅਸਲ ਸਾਡੀਆਂ ਇੱਛਾਵਾਂ ਦੀਆਂ ਸ਼ਕਤੀਆਂ ਬਾਰੇ ਪਤਾ ਕਰਨ ਲਈ ਸ਼ੁਰੂ ਕੀਤੀ ਜਾਂਦੀ ਹੈ ਕਿ ਅਸੀਂ ਆਲਸੀ ਹੋ ਕੇ ਬੈਠ ਜਾਂਦੇ ਹਾਂ ਜਾਂ ਫਿਰ ਪਰਮਾਤਮਾ ਦੇ ਮਾਰਗ ਦੇ ਅੱਗੇ ਹੀ ਵਧਦੇ ਰਹਿੰਦੇ ਹਾਂ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਗਲੀ ਪ੍ਰੀਖਿਆ ਦੇ ਬਾਰੇ ਕਿ ਰਿਸ਼ਤਿਆਂ ਦੀਆਂ ਉਲਝਣਾਂ ਦਾ ਵਾਰ-ਵਾਰ ਰੁਕਾਵਟਾਂ ਬਣਨਾ ਅਤੇ ਤੁਹਾਡੇ ਅੱਗੇ ਆ ਜਾਣਾ। ਤੁਹਾਨੂੰ ਕਿਸੇ ਵੇਲੇ ਵੀ ਇੱਦਾਂ ਲੱਗ ਸਕਦਾ ਹੈ ਕਿ ਜਿਵੇਂ ਤੁਸੀਂ ਪਰਿਵਾਰਕ ਰਿਸ਼ਤਿਆਂ ਵਿੱਚ ਉਲਝ ਕੇ ਰਹਿ ਚੁੱਕੇ ਹੋ। ਸਭ ਰਿਸ਼ਤੇਦਾਰ ਭਾਵੇਂ ਤੁਹਾਡੇ ਮਾਤਾ-ਪਿਤਾ ਹੋਣ ਅਤੇ ਤੁਸੀਂ ਜ਼ਿੰਮੇਵਾਰੀਆਂ ਵਿੱਚ ਬੰਨੇ ਹੋ, ਉਹਨਾਂ ਤੋਂ ਤੁਸੀਂ ਦੂਰ ਵੀ ਹੋ ਜਾਂਦੇ ਹੋ। ਇਸ ਸਮੇਂ ਜੇਕਰ ਤੁਸੀਂ ਬਹੁਤ ਵੱਡੇ ਸੰਕਟ ਵਿੱਚ ਵੀ ਪੈ ਜਾਂਦੇ ਹੋ, ਫਿਰ ਤੁਸੀਂ ਆਪਣੇ ਜਪ ਤਪ ਤੋਂ ਪਿੱਛੇ ਹਟਣ ਲੱਗ ਜਾਂਦੇ ਹੋ, ਆਪਣੇ ਮਾਰਗ ਤੋਂ ਭਟਕਣ ਲੱਗ ਜਾਂਦੇ ਹੋ। ਪਰ ਸੰਗਤ ਜੀ, ਉਸ ਸਮੇਂ ਇਹ ਗੱਲ ਸਮਝਣੀ ਸ਼ੁਰੂ ਹੈ ਸਮਝਣੀ ਜ਼ਰੂਰ ਹੈ ਕਿ ਇਹੀ ਤੁਹਾਡੇ ਇਮਤਿਹਾਨਾਂ ਦਾ ਸਮਾਂ ਹੈ। ਅਸਲ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਤੁਹਾਡੇ ਪਰਮਾਤਮਾ ਹੀ ਨਕਾਰਾਤਮਕ ਊਰਜਾ ਪੈਦਾ ਕਰਕੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਸੰਗਤ ਜੀ, ਆਪ ਜੀ ਨੂੰ ਆਪਣੀ ਸਮਝਦਾਰੀ ਤੇ ਪੱਕੇ ਨਸਲੇ ਦੀ ਵਰਤੋਂ ਕਰਦੇ ਹੋਏ ਉਹਨਾਂ ਦੀਆਂ ਗੱਲਾਂ ਵਿੱਚ ਕਦੇ ਨਹੀਂ ਆਉਣਾ ਚਾਹੀਦਾ, ਜਦ ਕਿ ਤੁਹਾਨੂੰ ਆਪਣੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ ਕਿ ਤੁਸੀਂ ਸਹੀ ਦਿਸ਼ਾ ਵੱਲ ਚੱਲ ਰਹੇ ਹੋ, ਕਿ ਤੁਸੀਂ ਨੇ ਇਸੇ ਹੀ ਦਿਸ਼ਾ ਵੱਲ ਚੱਲਦੇ ਰਹਿਣਾ ਹੈ। ਹੁਣ ਗੱਲ ਕਰਦੇ ਹਾਂ ਜੀ ਅਗਲੀ ਪ੍ਰੀਖਿਆ ਦੇ ਬਾਰੇ। ਸੰਗਤ ਜੀ, ਜਦੋਂ ਤੁਹਾਨੂੰ ਕਈ ਕਿਸਮ ਦੇ ਡਰਾਵਣੇ ਤਜਰਬੇ ਹੋਣ ਲੱਗ ਜਾਂਦੇ ਨੇ ਤੇ ਜਦੋਂ ਤੁਸੀਂ ਜਪ ਤਪ ਕਰਦੇ ਹੋ ਜਾਂ ਆਮ ਤੌਰ ਤੇ ਸਭ ਕੁਝ ਵਧੀਆ ਹੁੰਦਾ ਜਾਪਦਾ ਹੈ, ਜਿਵੇਂ ਸਿਮਰਨ ਸ਼ੁਰੂਆਤ ਦੇ ਸਮੇਂ ਧਿਆਨ ਵਿੱਚ ਬਹੁਤ ਹੀ ਆਨੰਦ ਆਉਂਦਾ ਹੈ, ਤੁਹਾਨੂੰ ਰੌਸ਼ਨੀ ਦਿਖਦੀ ਹੈ, ਤੁਹਾਨੂੰ ਵੰਨ ਸਵੰਨੇ ਰੰਗ ਦਿਸਦੇ ਨੇ, ਤੁਹਾਨੂੰ ਇਹ ਲੱਗਦਾ ਕਿ ਪਰਮਾਤਮਾ ਜੀ ਮੇਰੇ ਅੰਗ ਸੰਗ ਨੇ। ਜੇ ਤੁਸੀਂ ਇੱਕਦਮ ਪਰਮਾਤਮਾ ਦੇ ਉਲਟ ਹੋ ਜਾਓ ਤਾਂ ਇਹ ਉਹੀ ਸਮਾਂ ਹੁੰਦਾ ਹੈ ਜਦੋਂ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹੁੰਦੇ ਨੇ। ਪਰ ਤੁਸੀਂ ਕੀ ਕਰਨਾ ਹੈ? ਤੁਸੀਂ ਉਸ ਪ੍ਰੀਖਿਆ ਦੇ ਵਿੱਚੋਂ ਪਾਸ ਹੋਣਾ ਹੈ। ਜੇਕਰ ਤੁਸੀਂ ਪਾਸ ਹੋ ਜਾਂਦੇ ਹੋ ਤਾਂ ਤੁਹਾਡਾ ਜੀਵਨ ਸਫਲ ਹੋ ਜਾਵੇਗਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ।